ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਗ੍ਰੰਥਗੜ੍ਹ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਪਹਿਲੀ ਵੀਡੀਓ ਵਾ ਇਸ ਘਰ ਦੇ ਵਿੱਚੋਂ। ਅੱਜ ਗਾਵਾਂ ਹੁਣ ਦੋ ਹੀ ਰਹਿ ਗਈਆਂ ਵੇਚਣ ਵਾਲੀਆਂ, ਬਾਕੀ ਵਿੱਚੋਂ ਕੁਛ ਵੇਚ ਗਈਆਂ। ਤੇ ਇਹ ਆ ਵੀ ਸੂਈਆਂ ਆਪਣੀਆਂ ਇੱਥੇ ਆ ਕੇ ਦੋ ਡੰਗ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਕਰਾ ਲਓ, ਪਰ ਤਸੱਲੀ ਆਪਣੀ ਇੱਥੋਂ ਹੀ ਕਰਕੇ ਖੜੋ। ਅਸੀਂ ਕਦੇ ਵੀ ਨਹੀਂ ਕਹਿੰਦੇ ਵੀ ਬਿਨਾਂ ਚਵਾਈ ਤੋਂ ਜਾਂ ਕਿਸੇ ਦੀ ਗਰੰਟੀ ਤੇ ਪਸ਼ੂ ਲੈ ਜਾਓ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਤੇ ਨਾਮ ਦੱਸ ਦਿਓ ਵੀਰ ਜੀ ਕਰੀ ਆਪਣਾ।
ਨਾਮ ਭਾਜੀ ਆਪਣਾ ਦਲਜੀਤ ਸਿੰਘ ਜੀ, ਪਿੰਡ ਗ੍ਰੰਥਗੜ੍ਹ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਫੋਨ ਨੰਬਰ ਹੀ ਬੋਲ ਦਿਓ ਇੱਕ ਵਾਰੀ।
ਫੋਨ ਨੰਬਰ ਵੀਰ ਜੀ ਸਤਾਨਵੇਂ ਅਠਾਰਾਂ ਤੇਈ ਛੇ ਤੇਰਾਂ ਜੀ।
ਠੀਕ ਹੈ ਜੀ, ਦੋ ਹੀ ਰਹਿ ਗਈਆਂ ਹੁਣ ਫਿਰ।
ਹਾਂਜੀ। ਹਾਂਜੀ, ਦੋ ਇੱਕ ਤੁਹਾਡੇ ਆਉਣ ਤੋਂ ਪਹਿਲਾਂ ਹੀ ਵੇਚ ਗਈ ਜੀ।
ਅੱਛਾ, ਇੱਕ ਪਹਿਲਾਂ ਵੇਚ ਗਈ ਹੈ ਨਾ, ਹੁਣ ਦੋਵੇਂ ਬੱਚੇ ਤੋਂ ਬਿਨਾਂ ਵਾਲੀਆਂ ਰਹਿ ਗਈਆਂ ਵਾ, ਛੋਟੇ ਭਾਅ ਵਾਲੀਆਂ।
ਹਾਂਜੀ ਹਾਂਜੀ ਹਾਂਜੀ, ਬੱਚੇ ਦੇ ਬਿਨਾਂ ਵਾਲੀਆਂ ਜੀ।
ਤੇ ਇਹਦੇ ਕੋਲ ਦੁੱਧ ਕਿੰਨਾ ਜੇ?
ਹਾਂਜੀ, ਇਹਦੇ ਕੋਲ ਵੀਰ ਜੀ ਦੁੱਧ ਜਿਹੜਾ ਬਾਰਾਂ ਕਿਲੋ ਹੋਊਗਾ, ਗਿਆਰਾਂ ਲੀਟਰ ਦੀ ਸਾਡੀ ਗਰੰਟੀ ਹੋਊਗੀ।
ਪੱਕਾ ਤਿਆਰ ਦੁੱਧ ਇਹਨਾਂ?
ਹਾਂਜੀ, ਪੱਕਾ ਤਿਆਰ ਜੀ।
ਤੋਰੋ ਫਿਰ ਇੱਕ ਵਾਰੀ ਇਹਨੂੰ। ਬਾਕੀ ਦੁੱਧ ਤਾਂ ਚਲੋ ਤੁਸੀਂ ਆਪਣਾ ਚੋ ਕੇ ਲੈ ਜਾਣਾ ਵਾ, ਸੂਈਆਂ ਹੈਗੀਆਂ ਵਾ।
ਪਹਿਲਾਂ ਜੀ ਵੀਰ ਜੀ ਵੱਛੀ।
ਠੀਕ ਹੈ ਜੀ। ਗਿਆਰਾਂ ਲੀਟਰ ਉਤਰਾਂ ਦੁੱਧ ਜਿਹੜਾ ਕਹਿੰਦੇ ਵੀ ਇਹਦੇ ਕੋਲ ਹੈਗਾ। ਤੇ ਥਣ ਇਹਦੇ ਲਾਗੇ ਤੋਂ ਇੱਕ ਵਾਰੀ ਦੇਖ ਸਕਦੇ ਜੇ। ਬਾਕੀ ਉਨੀ ਇੱਕੀ ਜੇ ਮੁੱਕੇ ਜਿਹੇ ਹੈਗੇ ਵਿੱਚ ਵਿੱਚ ਇੱਕ ਅੱਧਾ।
ਹਾਂਜੀ, ਉਹ ਵੀਰ ਜੀ ਇਹ ਝੜ ਜਾਣਗੇ, ਟੀਕਾ ਲਵਾਤਾ ਜੀ।
ਤੇ ਕਿੰਨਾ ਕੁ ਫਿਰ ਮੁੱਲ ਵਧੀਆ ਦਾ ਰੱਖਣਾ ਆਪਾਂ?
ਮੁੱਲ ਵੀਰ ਜੀ ਬੱਤੀ ਹਜ਼ਾਰ ਜੀ ਦਾ, ਗਾੜੀਆਂ ਤੁਸੀਂ ਮਾਨਤਾਨ ਕਰਾ ਲਓ, ਤੁਸੀਂ ਕਰਾ ਲਓ ਜੀ।
ਅੱਛਾ, ਆਪ ਹੀ ਕਰ ਦੋਗੇ? ਤੀਹ ਤੋਂ ਅੰਦਰ ਦੇ ਦਈਏ?
ਹਾਂਜੀ,
ਤੀਹ ਤੋਂ ਅੰਦਰ ਕਰ ਦਈਏ?
ਚਲੋ ਦੇ ਦਾਂਗੇ ਅਠਾਈ ਹਜ਼ਾਰ ਜੀ।
ਅੱਛਾ, ਅਠਾਈ ਹਜ਼ਾਰ ਦੀ ਦੇ ਦਿਓ।
ਹਾਂਜੀ, ਹਾਂ ਨਾ ਅਠਾਈ ਹਜ਼ਾਰ ਦੀ ਹੁਣ ਦੇਣੀ, ਸੌ ਰੁਪਇਆ ਛੋਟ ਹੀ ਹੋਣੀ ਜੀ।
ਚਲੋ ਬਾਕੀ ਮਾਨਤਾਨ ਦੇ ਮੌਕੇ ਤੇ ਹੋ ਜਾਊਗਾ।
ਹਾਂਜੀ, ਮੌਕੇ ਤੇ ਕੋਈ ਨਹੀਂ ਕਰ ਦਾਂਗੇ।
ਪਹਿਲੀ ਵੀਡੀਓ ਵਾ, ਖਾਲੀ ਨਾ ਮੋੜਿਓ ਕਿਸੇ ਨੂੰ।
ਹਾਂਜੀ ਹਾਂਜੀ ਹਾਂਜੀ।
ਤੇ ਆਹ ਜਿਹੜੀ ਜੇ?
ਇਹ ਵੀਰ ਜੀ ਕੋ ਸੂਆ ਵੀਰ ਕੋਈ ਦੂਜਾ ਲਾ ਲੇ, ਕੋਈ ਤੀਜਾ ਲਾ ਲੇ।
ਅੱਛਾ,
ਇਹਦੇ ਕੋਲ ਵੀਰ ਜੀ ਦੁੱਧ ਗਿਆਰਾਂ ਲੀਟਰ ਹੋਊ, ਦਸ ਲੀਟਰ ਦੀ ਸਾਡੀ ਗਰੰਟੀ ਹੋਊਗੀ।
ਠੀਕ ਹੈ ਜੀ।
ਹਾਂਜੀ, ਤੋਰਦੀ ਭਾਜੀ।
ਥਣ ਓਕੇ ਜੀ ਇਹਦੇ ਸਾਰੇ?
ਹਾਂਜੀ, ਇਹਦੇ ਨਾ ਪਰਲੇ ਥਾਂ 'ਚ ਨਾ ਬੈਣੀ ਤੋਂ ਪਰਲੀ ਸਾਈਡ ਤੇ ਦਸ ਕੁ ਧਾਰਾਂ ਘੱਟ ਜੀ।
ਅੱਛਾ, ਉਹ 'ਚ ਇੱਕ ਥਣ 'ਚ ਧਾਰਾਂ ਘੱਟ ਆ ਇਹਦੇ।
ਹਾਂਜੀ ਹਾਂਜੀ,
ਤੇ ਦੁੱਧ ਉਤਨੇ ਇਹਦੇ ਕੋਲ ਵੀ ਕਹਿੰਦੇ ਵੀ ਦਸ ਲੀਟਰ ਹੈਗਾ।
ਹੈਗਾ ਜੀ।
ਬਾਕੀ ਥਣ ਉਤਨਾ ਚੰਗਾ ਲੱਗਾ ਇਹਦੇ ਕੋਲ।
ਤੇ ਆਹ ਥਣ ਦੇਖ ਸਕਦੇ ਇਹਦੇ ਵੀ ਆਪਾਂ ਲਾਗੇ ਤੋਂ, ਤੇ ਥੱਲੇ ਵੀ ਇੱਕ ਵਾਰੀ ਚੰਗੀ ਤਰ੍ਹਾਂ ਦੇਖ ਸਕਦੇ ਜੀ। ਤੇ ਇਹਦਾ ਫਿਰ ਕਿੰਨਾ ਕੁ ਮੁਰ- ਵੀਰ ਜੀ ਮੁੱਲ ਰੱਖਣਾ ਆਪਾਂ?
ਮੁੱਲ ਮੁੱਲ ਵੀਰ ਜੀ ਇਹਦਾ ਵੀ ਅਠਾਈ ਹਜ਼ਾਰ ਜੇ।
ਅੱਛਾ, ਨਹੀਂ ਇਹਦਾ ਕੋਈ ਫਰਕ, ਪੰਜੀ ਦੀ ਦੇ ਦਿਓ, ਬਾਕੀ ਮੌਕੇ ਤੇ ਹੋਰ ਹੋ ਜਾਊਗਾ ਹਨਾ,
ਹਾਂਜੀ, ਦੇ ਦਈਏ ਛੱਬੀ ਦੀ। ਚਲੋ ਕੋਈ ਨਹੀਂ, ਦੇ ਦਾਂਗੇ, ਤੁਸੀਂ ਕਹਿ ਤਾ ਦੇ ਦਾਂਗੇ। ਹਾਂਜੀ, ਕੋਈ ਨਹੀਂ, ਕੋਈ ਭੈਣ ਭਰਾ ਫੋਨ ਲਾਵੇ, ਬਾਕੀ ਜ਼ਰੂਰ ਕਰਾਂਗੇ।
ਕਰ ਦੋਗੇ ਮਾਨਤਾਨ ਹਨਾ।
ਹਾਂਜੀ, ਜ਼ਰੂਰ ਕਰਾਂਗੇ।
ਠੀਕ ਹੈ ਜੀ। ਤੇ ਬਾਕੀ ਕੋਈ ਤਸੱਲੀ ਤੁਹਾਡੇ ਘਰੋਂ ਕਰਕੇ ਲੈ ਜਾ।
ਹਾਂਜੀ, ਸਾਡੇ ਘਰੋਂ ਵੀਰ ਜੀ ਦੋ ਟਾਈਮ ਤਿੰਨ ਟਾਈਮ ਚੋ ਕੇ ਖੜੇ ਬਸ, ਨਾ ਆਪਾਂ ਤੁਹਾਨੂੰ ਉਲਾਮਾ ਦਈਏ ਨਾ ਅਗਲੇ ਬੰਦੇ ਨੂੰ।
ਹਾਂਜੀ ਠੀਕ ਹੈ। ਬਸ ਇਹ ਵੀ ਕੋਈ ਰਾਜੀ ਖੁਸ਼ੀ ਦਾ ਫੋਨ ਕਰੇ ਦੇ ਵੀ ਨਾ ਉਲਾਮਾ ਲੈਣਾ ਤੇ ਨਾ ਦੇਣਾ, ਪਹਿਲਾਂ ਹੀ ਵੇਚ ਚਾਖ ਕੇ ਇੱਥੋਂ ਹੀ ਤਸੱਲੀ ਕਰਕੇ ਖੜੋ ਜੀ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ।